ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਆਸ ਕਰਦੇ ਹਾਂ ਕਿ ਸਾਰੇ ਜਾਣੇ ਠੀਕ ਠਾਕ ਹੋਣਗੇ। ਤੇ ਸਭ ਤੋਂ ਪਹਿਲਾਂ ਆਪਾਂ ਹਨਾ ਦੱਸ ਦਿੰਦੇ ਹਾਂ ਵੀ ਵੀਡੀਓ ਨਾ ਆਉਣ ਦਾ ਕਾਰਨ, ਇਹ ਜਿਹੜੇ ਸਾਡੇ ਨਾਲ ਆਂਟੀ ਕੰਮ ਕਰਦੇ ਨੇ ਨਾ, ਉਹਨਾਂ ਦੀ ਮੰਮੀ ਨਹੀਂ ਆ ਠੀਕ, ਉਹ ਗਏ ਨੇ ਉੱਥੇ, ਉਹਦੇ ਕਰਕੇ ਸਾਡੇ ਇੱਕ ਦੋ ਐਪੀਸੋਡ ਮੇਰੇ ਖਿਆਲ ਨਾਲ ਮਿਸ ਹੋਣਗੇ ਹਨਾ।
ਹਾਂਜੀ, ਵੈਸੇ ਤਾਂ ਅਸੀਂ ਸੋਚਿਆ ਸੀ ਕਿ ਅੱਜ ਬਣਾਵਾਂਗੇ, ਪਰ ਇਹ ਕਿ ਮੀਂਹ ਬਹੁਤ ਜ਼ਿਆਦਾ ਪੈਣ ਦਿਆ ਵਾ ਤੇ ਉਹਦੇ ਕਰਕੇ ਜਿਹੜੇ ਦੂਜੇ ਮੈਂਬਰ ਆ ਉਹਨਾਂ ਕੋਲੋਂ ਵੀ ਨਹੀਂ ਆਇਆ ਜਾਣ ਦਿਆ।
ਹੂੰ
ਉੱਦਾਂ ਹੀ ਸੋਚਣ ਦੇ ਆ ਜੇ ਮੀਂਹ ਬਾਰਾਂ ਇੱਕ ਵਜੇ ਤੱਕ ਹਟ ਗਿਆ ਤੇ ਜ਼ਰੂਰ ਕੋਸ਼ਿਸ਼ ਕਰਾਂਗੇ ਕਿ ਬਣਾਵਾਂਗੇ, ਤੇ ਬਟ ਜੇ ਨਾ ਵੀ ਹੋ ਸਕਿਆ ਕੋਈ ਗੱਲ ਨਹੀਂ, ਫਿਰ ਹਨਾ ਆਂਟੀ ਦੀ ਵੇਟ ਕਰ ਲਾਂਗੇ। ਵੈਸੇ ਵੀ ਆਂਟੀ ਨੇ ਇੱਕ ਦੋ ਦਿਨ ਤੱਕ ਆ ਜਾਣਾ ਵਾ ਤੇ ਆਪਾਂ ਜਿਹੜੀ ਵੀਡੀਓ ਫਿਰ ਕੰਟੀਨਿਊ ਕਰਾਂਗੇ।
ਹੂੰ ਹੂੰ
ਬਾਕੀ ਤੁਹਾਨੂੰ ਵੀ ਪਤਾ ਹਨਾ ਘਰਾਂ ਵਿੱਚ ਨਿੱਕੀਆਂ ਮੋਟੀਆਂ ਗੱਲਾਂ ਬਾਤਾਂ ਹੋ ਹੀ ਜਾਂਦੀਆਂ ਨੇ, ਤੇ ਫਿਰ ਇਹ ਵਾ ਕਿ ਇੱਕ ਦੂਜੇ ਦਾ ਸਾਥ ਦੇਣਾ ਪੈਂਦਾ ਵਾ।
ਹੂੰ ਤੇ ਉੱਦਾਂ ਦਾ ਆਪਾਂ ਅੱਗੇ ਵੀ ਦੱਸਿਆ ਵੀ ਆਂਟੀ ਦਾ ਸੁਭਾਅ ਬਹੁਤ ਵਧੀਆ ਤੇ ਜਿਹੜੇ ਨੈਗੇਟਿਵ ਰੋਲ ਹੁੰਦੇ ਨੇ ਉਹ ਥੋੜ੍ਹੇ ਜਿਹੇ ਔਖੇ ਹੀ ਹੁੰਦੇ ਨੇ ਤੇ ਕਰਵਾਈ ਦੇ ਵੀ ਆਪ ਹੀ ਨੇ।
ਹਾਂਜੀ।
ਤੇ ਤੁਸੀਂ ਇੱਦਾਂ ਦਾ ਨਾ ਕਿਹਾ ਕਰੋ ਵੀ ਹਨਾ, ਕਈ ਵਿੱਚ ਮਾੜੇ ਕਮੈਂਟ ਜ਼ਿਆਦਾ ਹੀ ਕਰ ਜਾਂਦੇ ਨੇ।
ਹੂੰ
ਇੱਕ ਉਹ ਪਤਾ ਨਹੀਂ ਕੀ ਨਾਮ ਆ, ਅਮਨਦੀਪ ਸਿੰਘ,
ਹੂੰ
ਉਹਦੀ ਫੋਟੋ ਵੀ ਪੁੱਠੀ ਲੱਗੀ ਤੇ ਉਹਨੇ ਕਮੈਂਟ ਵੀ ਪੁੱਠਾ ਹੀ ਕਰਨਾ ਹੁੰਦਾ, ਬਾਕੀ ਵੇਲਾ ਬਿਲਕੁਲ ਸਹੀ ਕਰਨਗੇ ਤੇ ਉਹਨੇ ਕਮੈਂਟ ਜਿਹੜਾ ਪੁੱਠਾ ਹੀ ਕਰਨਾ ਹੈ।
<laughs> ਹਾਂ, ਹਾਂਜੀ।
ਤੇ ਚਲੋ ਕੋਈ ਗੱਲ ਨਹੀਂ, ਕਈਆਂ ਦੀ ਆਦਤ ਹੁੰਦੀ ਹੈ।
ਤੇ ਨਾਲੇ ਆਪਾਂ ਪੀਂਦੇ ਹਾਂ ਚਾਹ, ਨਾਲ ਕਰਦੇ ਆ ਮਿੱਠੀਆਂ ਮਿੱਠੀਆਂ ਦਿਲ ਦੀਆਂ ਗੱਲਾਂ। ਮੀਂਹ ਪੈਣ ਦਿਆ ਵਾ ਬਾਹਰ ਤੇ ਨਾਲ ਨਾਲ ਕੱਪ ਚਾਹ ਪੀ ਲੈਂਦੇ ਆ।
ਤੇ
ਜਦੋਂ ਮੀਂਹ ਪੈਣ ਦਿਆ ਫਿਰ ਦਿਲ ਕਰਦਾ ਵਾ ਨਾ ਕੁਛ ਖਾਣ ਪੀਣ ਨੂੰ।
ਉੱਦਾਂ ਤੇ ਜੇ ਕਿਤੇ ਨਾਲ ਪਕੌੜੇ ਹੁੰਦੇ ਤੇ ਫਿਰ ਕਿਆ ਗੱਲਬਾਤ ਬਣ ਜਾਣੀ ਸੀ।
ਹਾਲੇ ਯਾਰ ਕੱਲ ਪਰਸੋਂ ਦੇ ਪਕੌੜੇ ਬਣੇ ਆ। ਸੱਚ ਆਪਾਂ ਜਿਹੜਾ ਪਕੌੜਿਆਂ ਵਾਲਾ ਵਲੌਗ ਪਿਆ, ਜਿਹੜਾ ਕੜੀ ਵਾਲਾ, ਉਹਦੇ ਵਿੱਚ ਕਹਿੰਦੇ ਕਿ ਦੀਦੀ ਸਾਡੇ ਘਰ ਵੀ ਨਾ ਤੁਹਾਡੇ ਵਾਂਗੂ ਇੱਕ ਦਿਨ ਛੱਡ ਕੇ ਪਕੌੜੇ ਬਣਦੇ ਰਹਿੰਦੇ, ਤੇ ਸਾਡੇ ਸਾਡੇ ਰਿਸ਼ਤੇਦਾਰ ਵੀ ਕਹਿੰਦੇ ਆ ਕਿ ਚਲੋ ਪਕੌੜਿਆਂ ਵਾਲੇ ਘਰੇ ਚੱਲੀਏ, ਤੇ ਸਾਡਾ ਨਾਮ ਹੀ ਪਿੰਦਰ ਇਹੀ ਪੈ ਜਾਣਾ ਵਾ।
ਆ ਹੂੰ ਚੱਲ ਕੋਈ ਗੱਲ ਨਹੀਂ ਆ, ਖਾਣ ਪੀਣ ਨੂੰ ਚੀਜ਼ਾਂ ਬਣੀਆਂ ਤੇ ਖਾ ਪੀ ਵੀ ਦਾ।
ਸਾਡੇ ਘਰੇ ਵੀ ਬਸ ਆਪ ਬਣਦੇ ਰਹਿੰਦੇ ਨੇ ਪਿੰਦਰ ਤੇ ਅਗਮ ਤੇ ਆਂਦੇ।
ਕਿਸੇ ਦਿਨ ਮੈਂ ਕਹਿ ਦੇਣਾ, ਜੇ ਮੈਂ ਨਹੀਂ ਕਿਹਾ ਤੇ ਅਗਮ ਨੇ ਸਕੂਲ ਜਾਣ ਲੱਗਿਆ ਕਹਿ ਦੇਣਾ ਕਿ ਮੇਰੇ ਲਈ ਆਉਂਦਿਆਂ ਲਈ ਆਹ ਚੀਜ਼ ਬਣੀ ਹੋਣੀ ਚਾਹੀਦੀ ਹੈ।
ਹਾਂ ਹਮ,
ਉਹ ਆ ਹੁਣ ਫੇਰ ਡਿਆ ਸੀ ਤੇ ਅੱਜ ਉਹ ਠੀਕ ਨਹੀਂ ਆ, ਤਾਂ ਕਰਕੇ ਨਹੀਂ ਆਪਾਂ ਹਨਾ ਪਕੌੜੇ ਬਣਾਉਣੇ, ਨਹੀਂ ਤੇ ਬਣਾ ਲੈਣੇ ਸੀ। ਤਾਂ ਬਣਾਏ ਤਾਂ ਨਹੀਂ ਵੀ ਜੇ ਆਪ ਖਾਧੇ ਤੇ ਉਹਨੂੰ ਨਾ ਦਿੱਤੇ ਤੇ ਤਾਂ ਵੀ ਨਹੀਂ ਗੱਲ ਜੀ ਬਣਨੀ, ਮਨ ਨੂੰ ਹੋਰ ਤਰ੍ਹਾਂ ਜਿਹਾ ਹੁੰਦਾ ਰਹਿਣਾ ਵੀ ਉਹਨੇ ਖਾਧੇ ਨਹੀਂ ਆ ਹਨਾ।
ਹਾਂ, ਇਹ ਗੱਲ ਤੇ ਹੈਗੀ। ਹਮ।
ਤੇ
ਬਾਕੀ ਤੁਸੀਂ ਸਾਰੇ ਜਣੇ ਭਾਗਾਂ ਵਾਲੀਆਂ ਧੀਆਂ ਵੀਡੀਓ ਨੂੰ ਬੜਾ ਪਿਆਰ ਦੇਂਦੇ ਹੋ, ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ।
ਹੂੰ
ਤੇ ਤੁਸੀਂ ਬੜੇ ਸੋਹਣੇ ਸੋਹਣੇ ਕਮੈਂਟ ਕਰਦੇ ਹੋ ਕਿ ਵੀਡੀਓ ਬਹੁਤ ਜ਼ਿਆਦਾ ਵਧੀਆ ਵਾ, ਬੜੀ ਇੰਟਰਸਟਿੰਗ ਆ, ਤੇ ਇੱਦਾਂ ਨਹੀਂ ਤਾਈ ਨੂੰ ਇੱਦਾਂ ਨਹੀਂ ਕਰਨਾ ਚਾਹੀਦਾ। ਬਸ ਉਹ ਇੱਕ ਜਸਟ ਰੋਲ ਕਰਨ ਦੇ ਆ, ਫਿਰ ਜੇ ਉਹ ਸਾਡੇ ਨਾਲ ਇੱਦਾਂ ਨਹੀਂ ਕਰਨਗੇ ਫਿਰ ਤੁਹਾਨੂੰ ਵੀ ਨਹੀਂ ਮਜ਼ਾ ਆਊਗਾ ਵੇਖਣ ਦਾ।
ਹੂੰ ਫਿਰ ਤੁਸੀਂ ਕਹਿ ਦੇਣਾ ਕਿ ਸਿੱਧੀ ਜੀ ਆ, ਕੋਈ ਵਿੱਚ ਹੈ ਨਹੀਂ ਲੋਜਿਕ ਹੈ ਨਹੀਂ ਕੋਈ ਵੀ।
ਤੇ ਹਾਂਜੀ, ਮਜ਼ਾ ਨਹੀਂ ਆਉਂਦਾ ਹੈਗਾ ਫਿਰ।
ਹਾਂ
ਤੇ ਦੂਜੇ ਚੈਨਲ ਦੇ ਵੀ ਜਿਹੜੀ ਆ ਉਡੀਕ ਵੀਡੀਓ ਚੱਲਣ ਦੀ ਆ Pinder Nav ਵਲੌਗ ਦੇ ਉੱਪਰ, ਉਹ ਉਹ ਵੀ ਤੁਹਾਨੂੰ ਬੜੀ ਪਸੰਦ ਆਉਂਦੀ ਆ, ਤੇ thank you.
ਹੂੰ
ਤੇ ਇੱਕ ਦੀਦੀ ਫੋਨ ਕਰਦੇ ਅੰਮ੍ਰਿਤਸਰ ਤੋਂ ਆ ਨਾ ਉਹ, ਹਾਂ ਉਹ ਟੀਚਰ ਨੇ।
ਹਾਂ
ਤੇ ਜਿਹੜਾ ਆਪਾਂ ਹੁਣ ਲਾਸਟ ਐਪੀਸੋਡ ਲੰਘਿਆ ਵਾ ਨਾ, ਕਿਹੜਾ ਹੀ ਐਪੀਸੋਡ ਹੈ, ਕਿੰਨਵਾਂ ਸੀ?
ਇਹ
I think forty two ਤੇ ਪਤਾ ਨਹੀਂ ਫੋਰਟੀ ਥ੍ਰੀ ਹੈ।
ਇੰਨਾ ਹੀ ਹੋਣਾ।
ਹਾਂਜੀ, ਤੇ ਉਹਦੇ ਵਿੱਚ ਮੇਰਾ ਇੱਕ ਸੀਨ ਹੈਗਾ ਸੀ ਲਾਸਟ ਤੇ, ਜਿਹਦੇ ਵਿੱਚ ਮੈਂ ਮਤਲਬ ਕਿ ਉਹ ਫਾਜ ਲੈਣ ਵਾਲਾ ਕਰਨਾ ਕਿ ਮੈਨੂੰ ਤਾਈ ਬੜੀਆਂ ਗੱਲਾਂ ਬਾਤਾਂ ਕਰਕੇ ਗਏ ਨੇ ਤੇ ਉਹਦੇ ਕਰਕੇ ਮੈਨੂੰ ਦੁੱਖ ਹੋਣ ਡਿਆ ਕਿ ਮੇਰੇ ਕਰਕੇ ਸਾਰੇ ਪਰਿਵਾਰ ਨੂੰ ਕਿੰਨੀਆਂ ਗੱਲਾਂ ਸੁਣਨੀਆਂ ਪੈਣਾ ਹਨ, ਹਨਾ।
ਹੂੰ ਚੁਤਾਲੀ ਚੁਤਾਲੀ।
ਫੋਰਟੀ ਫੋਰ, ਹਾਂਜੀ, ਫੋਰਟੀ ਫੋਰ ਪਾਰਟ ਵਾ।
ਹੂੰ
ਤੇ ਉਹ ਦੀਦੀ ਫੋਨ ਕਰਕੇ ਇੰਨਾ ਰੋਏ, ਕਹਿੰਦੇ ਨਹੀਂ ਨਾ ਵੀ ਸੀਨ ਨਹੀਂ ਤੁਸੀਂ ਕਰਨਾ, ਹਨਾ, ਇੰਨਾ ਇੰਨਾ ਉਹ ਪਿਆਰ ਕਰਦੇ, ਉੱਦਾਂ ਵੀ ਉਹ ਕੋਈ ਵੀ ਬਾਤ ਗੱਲ ਹੋਏ ਨਾ, ਉਹਨਾਂ ਨੇ ਫੋਨ ਕਰਨਾ ਹੀ ਹੁੰਦਾ ਵਾ।
ਕਈ ਜਿੱਦਾਂ ਹਨਾ ਸੀਰੀਅਸ ਜਿਹਾ ਹੋ ਕੇ ਵਹਿੰਦੇ ਨੇ।
ਤੇ ਬੜੇ ਹੀ ਚੰਗੇ ਨੇ ਉਹ। ਤੇ thank you ਦੀ ਤੁਹਾਡਾ ਕਿ ਜਿਹੜਾ ਹਨਾ ਤੁਸੀਂ ਇੰਨਾ ਸਾਡੇ ਨਾਲ ਪਿਆਰ ਕਰਦੇ ਹੋ, ਤੇ ਇਸੇ ਤਰ੍ਹਾਂ ਆਪਣਾ ਜਿਹੜਾ ਪਿਆਰ ਆ ਉਹ ਸਾਡੇ ਨਾਲ ਬਣਾ ਕੇ ਰੱਖਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਤੇ ਤੁਹਾਡੇ ਹੋਰ ਵੀ ਕਾਫੀ ਸਾਰੇ ਕਮੈਂਟ ਨੇ ਤੇ ਉਹ ਵੀ ਆਪਾਂ ਅੱਜ ਉਹਨਾਂ ਦਾ ਜਵਾਬ ਵੀ ਤੁਹਾਨੂੰ ਦਿੰਨੇ ਆ। ਤੇ ਚਲੋ ਪਿੰਦਰ ਜੀ, ਕਰੋ ਸਟਾਰਟ।
ਇਹ ਇੱਕ ਜਿਹੜਾ ਆਪਾਂ ਉਦਾਂ ਹਨਾ ਬੜੀ ਵਾਰੀ ਦੱਸਿਆ, ਲਾਈਵ ਦੇ ਵਿੱਚ ਵੀ ਦੱਸਿਆ ਹੈ ਵੀ ਮੰਮੀ ਹੁਣੀ ਸਾਡੇ ਨਾਲ ਕੰਮ ਕਿਉਂ ਨਹੀਂ ਕਰਦੇ।
ਹਾਂ ਹਾਂ
ਤੇ ਮੰਮੀ ਚਲੋ ਉਹੋ ਜਿਹੀ ਸਾਡੇ ਨਾਲ ਹਨਾ ਕੋਈ ਗੱਲਬਾਤ ਤੇ ਹੈ ਨਹੀਂ, ਆਪਾਂ ਚਲੋ ਇੱਕ ਦੂਜੇ ਨਾਲ ਵਧੀਆ। ਤੇ ਉਹ ਆਂਦੇ ਸੀ ਵੀ ਹੁਣ ਨਹੀਂ ਹੁੰਦਾ ਹਨਾ ਜਿੱਦਾਂ ਉਮਰ ਦੇ ਹਿਸਾਬ ਨਾਲ।
ਹੂੰ ਮੰਮੀ ਦੇ ਕਹਿੰਦੇ ਕਿ ਮੇਰੇ ਗੋਡੇ ਗੋਡੇ ਦਰਦ ਹੁੰਦੇ ਨੇ, ਤੇ ਫਿਰ ਹਨਾ ਤੁਹਾਨੂੰ ਪਤਾ ਇਹ ਕੰਮ ਵਿੱਚ ਥੋੜ੍ਹੀ ਜਿਹੀ ਭੱਜ ਦੌੜ ਜਿਹੀ ਲੱਗੀ ਰਹਿੰਦੀ ਆ ਤੇ ਇੰਨਾ ਨਹੀਂ ਹੁੰਦਾ ਹੈਗਾ।
ਤੇ ਹਾਂ ਹੂੰ ਤੇ
ਤੇ ਕਵਲ ਭਾਬੀ ਦਾ ਵੀ ਇਹ ਵਾ ਕਿ ਉਹਨਾਂ ਦੀਆਂ ਦੋ ਛੋਟੀਆਂ ਛੋਟੀਆਂ ਬੇਟੀਆਂ, ਹੁਣ ਸਾਡਾ ਵੀ ਅਗਮ ਆ ਇਕੱਲਾ ਸਕੂਲ ਜਾਂਦਾ ਵਾ, ਬੱਚਿਆਂ ਦੀ ਪੜ੍ਹਾਈ ਬੜੀ ਔਖੀ ਹੈ।
ਹੂੰ
ਭਾਵੇਂ ਅਸੀਂ ਉਹਨਾਂ ਨੂੰ ਟਿਊਸ਼ਨਾਂ ਵੀ ਪੜ੍ਹਾਉਂਦੇ ਹਾਂ, ਟਿਊਸ਼ਨ 'ਤੇ ਵੀ ਘਲਾਉਂਦੇ ਹਾਂ, ਸਕੂਲ ਵੀ ਘਲਾਉਂਦੇ ਹਾਂ, ਜਿੰਨਾ ਚਿਰ ਆਪ ਨਾ ਨਾ ਧਿਆਨ ਦੇਈਏ ਉਨਾ ਟਾਈਮ ਤੱਕ ਬੱਚੇ ਨਹੀਂ ਕੁਝ ਕਰਦੇ।
ਹੂੰ
ਤੇ ਇਹ ਵਾ ਕਿ ਫਿਰ ਦੋ ਦੋ ਬੱਚੇ ਵੀ ਸਾਹਮਣੇ ਹੁੰਦੇ ਆ ਤੇ ਉਹਨਾਂ ਦੀ ਪੜ੍ਹਾਈ ਵੀ ਕੰਟੀਨਿਊ ਕਰਾਉਣੀ ਹੁੰਦੀ ਹੈ, ਤੇ ਫਿਰ ਇਹ ਚੀਜ਼ ਵੀ ਥੋੜ੍ਹਾ ਜਿਹਾ ਇਫੈਕਟ ਪਾ ਦਿੰਦੀ ਕਿ ਹਨਾ ਟਾਈਮਿੰਗ, ਇਹਦੇ ਵਾਸਤੇ ਟਾਈਮਿੰਗ ਬਹੁਤ ਜ਼ਰੂਰੀ ਹੈ। ਇਹ ਇਹਦੇ ਵਿੱਚ ਹੁੰਦਾ ਵਾ ਕਿ ਜੇ ਮੰਨ ਲਓ ਅਸੀਂ ਸੀਨ ਕਰਨ ਦੇ ਹਾਂ, ਹੋ ਜੇ ਤੇ ਭਾਵੇਂ ਸਾਡਾ ਸੀਨ ਦਸਾਂ ਮਿੰਟਾਂ ਦੇ ਵਿੱਚ ਹੋ ਜੇ, ਤੇ ਜੇ ਨਾ ਹੋਏ ਤੇ ਭਾਵੇਂ ਸਾਡਾ ਜੇ ਇੱਕ ਸੀਨ ਹੀ ਅੜ ਗਿਆ ਨਾ, ਉਹਦੇ ਵਾਸਤੇ ਘੰਟਾ ਘੰਟਾ ਲੰਘ ਜਾਂਦਾ ਵਾ।
ਹੂੰ ਹੂੰ
ਤੇ ਇਹ ਵਾ ਕਿ ਫਿਰ ਸਾਰੀਆਂ ਚੀਜ਼ਾਂ ਮੈਨੇਜ ਕਰਕੇ ਚੱਲਣਾ ਕਈ ਵਾਰੀ ਔਖਾ ਹੋ ਜਾਂਦਾ ਵਾ, ਤੇ ਤਾਂ ਕਰਕੇ ਉੱਦਾਂ ਸਾਡੀ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈਗੀ ਵੀ ਹਾਂ ਵੀ ਕੋਈ ਗੱਲ ਹੋਈ ਆ ਨਹੀਂ ਹੋਈ। ਜ਼ਰੂਰੀ ਨਹੀਂ ਹੁੰਦਾ ਵੀ ਹਰ ਵਾਰ ਕੋਈ ਗੱਲ ਹੀ ਹੋਏ ਫੇਰ ਹੀ ਕੋਈ ਇੱਕ ਦੂਜੇ ਤੋਂ ਅਲੱਗ ਹੁੰਦਾ ਵਾ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ।
ਤੇ
ਬਾਕੀ ਕਿ ਹਨਾ ਜਿਹੜਾ ਰੱਖੜੀ ਵਾਲਾ ਵਲੌਗ ਪਾਇਆ ਸੀ ਨਾ, ਉਹਦੇ ਵਿੱਚ ਵੀ ਤੁਹਾਡੇ ਕਾਫੀ ਸਾਰੇ ਕਮੈਂਟ ਸੀ, ਉਹਨਾਂ ਦੇ ਜਵਾਬ ਹੁਣ ਪਿੰਦਰ ਦੋ। ਇੱਕ ਤੇ ਕਮੈਂਟ ਹੈਗਾ ਸੀ ਉਹਦੇ ਵਿੱਚ ਕਿ ਨਵ ਦੀਦੀ ਤੁਹਾਡੇ ਵਾਲਾਂ ਨੂੰ, ਤੁਹਾਡੇ ਫੇਸ ਨੂੰ ਕੀ ਹੋਇਆ ਵਾ, ਤੁਹਾਡਾ ਫੇਸ ਕਿਉਂ ਇੰਨਾ ਖਰਾਬ ਹੋ ਗਿਆ, ਤੁਹਾਡੇ ਵਾਲ ਵੀ ਝੜ ਗਏ ਨੇ, ਤੁਸੀਂ ਠੀਕ ਤੇ ਹੈਗੇ ਹੋ? ਹਾਂਜੀ, ਮੈਂ ਬਿਲਕੁਲ ਠੀਕ ਹਾਂ। ਵਾਲ ਬਸ ਹੁਣ ਤੁਹਾਨੂੰ ਪਤਾ ਬਰਸਾਤਾਂ ਪੈਂਦੀਆਂ ਨੇ, ਤਾਂ ਕਰਕੇ ਥੋੜ੍ਹੇ ਬਹੁਤੇ ਵਾਲ ਜਿਹੜੇ ਉਹ ਝੜਦੇ ਝੜਦੇ ਨੇ ਹਰ ਇੱਕ ਦੇ। ਤੇ ਦੂਜੇ ਨੰਬਰ ਤੇ ਜਿਹੜੇ ਸ਼ਾਰਟ ਹੋਏ ਨੇ ਮੇਰੇ ਵਾਲ, ਉਹਦਾ ਕਾਰਨ ਇਹ ਆ ਕਿ ਨਾ ਵਾਲਾਂ ਵਾਲਾਂ ਨੂੰ ਚਿੰਗਮ ਚਿਪਕ ਗਈ ਸੀ ਤੇ ਉਹਦੇ ਕਰਕੇ ਕਿੰਨੇ ਸਾਰੇ ਨੀਚੋਂ ਕੱਟਣੇ ਪਏ, ਤਾਂ ਕਰਕੇ ਇਹ ਲੱਗਣ ਡਿਆ। ਤੇ ਫੇਸ ਪਤਾ ਨਹੀਂ ਮੇਰਾ ਕਿਉਂ ਖਰਾਬ ਹੋ ਗਿਆ, ਹੁਣ ਤੇ ਅੱਗੇ ਨਾਲੋਂ ਫਰਕ ਪੈ ਗਿਆ, ਠੀਕ ਹੋਣ ਡਿਆ ਵਾ।
ਤੇ ਸ਼ੁਰੂ ਕਰਦੇ ਹਾਂ। ਕਹਿੰਦੇ ਆ ਕਿ ਪਿੰਦਰ ਦੀਆਂ ਰੀਅਲ ਕਿੰਨੀਆਂ ਸਿਸਟਰਾਂ ਨੇ?
ਤੇ ਰੀਅਲ ਜਿਹੜੀਆਂ ਨੇ ਦੋ ਨੇ, ਜਿਹੜੀਆਂ ਛੋਟੀਆਂ ਨੇ ਆਪਾਂ ਹਨਾ ਬੜੀ ਵਾਰੀ ਦੱਸਿਆ ਅੱਗੇ ਵੀ, ਤੇ ਜਿਹੜੀਆਂ ਦੋ ਵੱਡੀਆਂ ਨੇ ਉਹ ਮੇਰੀ ਮਾਸੀ ਦੀਆਂ ਬੇਟੀਆਂ ਨੇ, ਤੇ ਨਾਲੇ ਉਹਨਾਂ ਨਾਲ ਸਾਡਾ ਦੋਹਰਾ ਦੋਹਰਾ ਰਿਸ਼ਤਾ ਏ, ਨਾਲੇ ਮੇਰੇ ਤਾਏ ਦੀਆਂ ਬੇਟੀਆਂ ਲੱਗਦੀਆਂ ਨੇ। ਤੇ ਉਦੋਂ ਆਪਾਂ ਵੀ ਛੋਟੇ ਛੋਟੇ ਹਾਂ ਤੇ ਚਲੋ ਉਹ ਵੀ ਕੁਆਰੀਆਂ ਸੀ, ਤੇ ਮਾਸੀ ਜੀ ਦੀ ਹੋ ਗਈ ਸੀ ਡੈਥ, ਤੇ ਅਸੀਂ ਸਾਰੇ ਜਾਣੇ ਇਕੱਠੇ ਰਹਿੰਦੇ ਹੁੰਦੇ ਹਾਂ। ਡੈਡੀ ਹੁਣੀ ਤਿੰਨ ਭਰਾ ਸੀ, ਤੇ ਇਹਨਾਂ ਸਾਰੇ ਜਾਣਿਆਂ ਨੇ ਹਨਾ ਰਲ ਮਿਲ ਕੇ ਉਹਨਾਂ ਨੂੰ ਪਾਲਿਆ ਪੋਸਿਆ ਤੇ ਵਿਆਹਿਆ ਵੀ। ਤੇ ਜਿੱਦਾਂ ਹੀ ਵੇਖਦੇ ਆਉਂਦੇ ਆ ਸ਼ੁਰੂ ਤੋਂ, ਉਸੇ ਤਰ੍ਹਾਂ ਹੀ ਹਨਾ ਆਪਾਂ ਨੂੰ ਹੁੰਦਾ ਹੀ ਨਹੀਂ ਆ ਕਿ ਦੋ ਨੇ ਜਾਂ ਚਾਰ ਨੇ। ਤੇ ਇਹੋ ਜਿਹੀ ਆਪਾਂ 'ਚ ਹਨੀ ਕੋਈ ਵੀ ਜਿੱਦਾਂ ਸ਼ੁਰੂ ਤੋਂ ਹਨਾ ਚੱਲਦਾ ਆਉਂਦਾ ਸੀ, ਮੰਮੀ ਹੁਣੀ ਡੈਡੀ ਹੁਣੀ ਜਿੱਦਾਂ ਉਹਨਾਂ ਕੋਲ ਜਾਂਦੇ ਸੀ, ਅਸੀਂ ਵੀ ਮੁੜ ਕੇ ਜਦੋਂ ਵੇਖਣ ਡੈ ਪਏ ਤੇ ਅਸੀਂ ਵੀ ਉਸ ਤਰ੍ਹਾਂ ਹੀ ਪ੍ਰੋਪਰ ਜਾਈਦਾ ਵਾ। ਤੇ
ਨਾਲੇ ਅਸੀਂ ਕਦੇ ਫਰਕ ਨਹੀਂ ਸਮਝਿਆ ਹੈਗਾ ਵੀ ਹਾਂ ਵੀ ਜਾਂ ਉਹਨਾਂ ਕੋਲ ਅਸੀਂ ਜਾਣਾ ਜਾਂ ਉਹਨਾਂ ਕੋਲ ਨਹੀਂ ਜਾਣਾ ਹੈਗਾ।
ਹੂੰ
ਅਸੀਂ ਜਦੋਂ ਵੀ ਕੋਈ ਵੀ ਚੀਜ਼ ਲੈ ਕੇ ਆਏ ਨਾ, ਸਾਰਿਆਂ ਵਾਸਤੇ ਇਕੁਅਲ ਚੀਜ਼ ਲੈ ਕੇ ਆਈ ਦੀ ਆ। ਤੇ ਇੱਦਾਂ ਹੀ ਹੁੰਦਾ ਵਾ ਹਨਾ, ਕਿਸੇ ਨੇ ਲੈ ਕੇ ਜਾਣਾ ਹੁੰਦਾ, ਕਿਸੇ ਕੋਲੋਂ ਪਿਆਰ ਹੀ ਹੁੰਦਾ ਵਾ।
ਹੂੰ
ਤੇ ਨਾਲੇ ਇੱਦਾਂ ਹੀ ਵਾ ਕਿ ਕਿਸੇ ਨੂੰ ਕਿਸੇ ਦੀ ਕਮੀ ਵੀ ਨਹੀਂ ਮਹਿਸੂਸ ਹੁੰਦੀ।
ਹੂੰ
ਜੇ ਅਸੀਂ ਰਲ ਮਿਲ ਕੇ ਰਵਾਂਗੇ, ਜੇ ਅਸੀਂ ਕਿਸੇ ਦਾ ਦੁੱਖ ਵੰਡਾ ਸਕਦੇ ਹਾਂ ਨਾ, ਤਾਂ ਉਹ ਤੋਂ ਵੱਡੀ ਕੋਈ ਗੱਲ ਨਹੀਂ ਹੈਗੀ। ਦੁੱਖ ਦੇਣ ਵਾਲੇ ਤੇ ਬੜੇ ਹੁੰਦੇ ਨੇ ਤੇ ਵੰਡਾਉਣ ਵਾਲਾ ਕੋਈ ਕੋਈ ਹੁੰਦਾ ਵਾ।
ਹੂੰ
ਇਸ ਕਰਕੇ ਸਾਨੂੰ ਸਾਰਿਆਂ ਨਾਲ ਰਲ ਮਿਲ ਕੇ ਹੀ ਰਹਿਣਾ ਚਾਹੀਦਾ ਵਾ।
ਤੇ ਹੁਣ ਜਿੱਦਾਂ ਹਨਾ ਵੱਡੀਆਂ ਸਿਸਟਰਾਂ ਨੇ ਤੇ ਹੁਣ ਮੰਮੀ ਡੈਡੀ ਨਹੀਂ ਹੈਗੇ, ਉਹਨਾਂ ਵੀ ਹਨਾ ਕਦੀ ਕਮੀ ਮਹਿਸੂਸ ਨਹੀਂ ਹੋਣ ਦਿੱਤੀ ਕਿ ਨਹੀਂ ਹੈਗੇ।
ਹੂੰ ਹੁਣ ਦਿੱਤੀ ਮਾਂ ਪਿਓ ਦੀ।
ਤੇ ਕਦੀ ਅਸੀਂ ਚੱਲ ਜਾਂਦੇ ਹਾਂ, ਕਦੀ ਉਹ ਆ ਜਾਂਦੇ ਨੇ, ਕੋਈ ਮਹੀਨਾ ਡੇਢ ਬਾਅਦ ਕਿਸੇ ਨਾ ਕਿਸੇ ਦਾ ਚੱਕਰ ਲੱਗ ਹੀ ਜਾਂਦਾ ਹਨਾ ਤਕਰੀਬਨ।
ਹੂੰ ਹਾਂਜੀ, ਸਹੀ ਗੱਲ ਆ।
ਤੇ
ਮਸਾਂ ਹੀ ਸਾਡੇ ਦੋ ਕੁ ਹਫ਼ਤੇ ਲੰਘਦੇ ਨੇ, ਹੁਣ ਹੁਣ ਵੀ ਉਹਨਾਂ ਦੇ ਫੋਨ ਤੇ ਫੋਨ ਆਉਂਦੇ ਨੇ ਵੀ ਤੁਸੀਂ ਆਉਣ ਨਹੀਂ ਦੇ, ਤੁਸੀਂ ਕਿੱਦਣ ਆਉਣਾ, ਕਿੱਦਣ ਆਉਣਾ।
ਹੂੰ ਇਹ ਮੈਂ ਵੀ ਇਹੋ ਗੱਲ ਕਰਨ ਲੱਗਾ, ਮਹਿਤਾਬ ਆਉਣ ਡਿਆ ਸੀ ਵੀ ਆ ਜਾਓ, ਤੇ ਉੱਦਣ ਅਸੀਂ ਨਾ ਉੱਥੇ ਚਲੋ ਗਏ ਹਾਂ ਵੀਡੀਓ ਬਣਾਉਣ, ਤੇ ਸ਼ਾਮੀ ਅਸੀਂ ਲੇਟ ਹੋ ਗਏ ਹਾਂ, ਜੇ ਤੇ ਥੋੜ੍ਹਾ ਹੁੰਦਾ ਟਾਈਮ ਤੇ ਫਿਰ ਆਪਾਂ ਹੁਣ ਚੱਲ ਜਾਣਾ ਸੀ।
ਹੂੰ ਹੂੰ ਫਿਰ ਅਸੀਂ ਜ਼ਰੂਰ ਹੋ ਕੇ ਆਉਣਾ ਸੀ।
ਤੇ ਉਹਨਾਂ ਦਾ ਬੜਾ ਜ਼ੋਰ ਲਾਇਆ, ਨਹੀਂ ਨਹੀਂ ਆ ਜਾਓ ਆ ਜਾਓ। ਤੇ ਹੂੰ ਤੇ ਬਾਕੀ ਇਹ ਵੀ ਪੁੱਛਿਆ ਇੱਕ ਵੀ ਤੁਹਾਡੀਆਂ ਭੈਣਾਂ ਦੇ ਕਿੰਨੇ ਬੱਚੇ ਨੇ?
ਜੇ ਟਾਈਮ ਹੋਇਆ ਤੇ ਜਾਵਾਂਗੇ ਉਹਨਾਂ ਕੋਲ, ਕੋਈ ਗੱਲ ਨਹੀਂ। ਕਹਿੰਦੇ ਲੱਗਦਾ ਕਿ ਇੱਕ ਹੀ ਭੈਣ ਦਾ ਬੱਚਾ ਆਇਆ ਵਾ, ਜਿਵੇਂ ਜਿੰਨੀਆਂ ਵੀ ਸਿਸਟਰ ਆਈਆਂ ਸੀ ਨਾ, ਸਾਰੀਆਂ ਦੇ ਬੱਚੇ ਆਏ ਸੀ। ਇੱਕ ਜਿਹੜੇ ਨੇ ਸਭ ਤੋਂ ਵੱਡੀ ਦੀਦੀ ਹੈ ਨਾ, ਉਹਨਾਂ ਦੀ ਇਹ ਬੇਟੀ ਤੇ ਇੱਕ ਆਈ ਸੀ ਨਾਲ, ਉਹਨਾਂ ਦੀਆਂ ਦੋ ਬੇਟੀਆਂ ਹੀ ਨੇ, ਇੱਕ ਬੇਟੀ ਉਹਨਾਂ ਦੀ ਨਾਲ ਆਈ ਸੀ ਤੇ ਇੱਕ ਨਹੀਂ ਸੀ ਆਈ ਹੈਗੀ, ਉਹ ਵਲੌਗ ਦੇ ਵਿੱਚ ਨਹੀਂ ਆਈ ਹੈਗੀ।
ਹੂੰ ਤੇ ਜਿਹੜੇ ਛੋਟੇ ਸਿਸਟਰ ਸੀ ਉਹਨਾਂ ਤੋਂ?
ਤੇ ਉਹਨਾਂ ਦਾ ਬੇਟਾ ਹੀ ਮਹਿਤਾਬ, ਜਾਣਦੇ ਹੋ, ਹਾਂ, ਉਹਨਾਂ ਦਾ ਇਕੱਲਾ ਬੇਟਾ ਹੀ ਆ।
ਮਹਿਤਾਬ, ਉਹਨੂੰ ਤਾਂ ਤੁਸੀਂ ਜਾਣਦੇ ਹੀ ਹੋ ਤਕਰੀਬਨ ਸਾਰੇ ਜਾਣੇ।
ਤੇ ਜਿਹੜੇ ਉਸ ਤੋਂ ਬਾਅਦ ਨੇ ਦੀਦੀ ਤੀਜੇ ਨੰਬਰ ਵਾਲੇ ਮਾਣਾ ਦੀਦੀ, ਉਹਨਾਂ ਦਾ ਵੀ ਬੇਟਾ ਹੀ ਆ ਇਕੱਲਾ ਹਰਮਨ, ਉਹਨੂੰ ਵੀ ਤੁਸੀਂ ਜਾਣਦੇ ਹੋ।
ਹੂੰ ਹੂੰ
ਤੇ ਜਿਹੜੇ ਸਭ ਤੋਂ ਛੋਟੇ ਦੀਦੀ ਨੇ, ਹਾਲੇ ਉਹਨਾਂ ਦਾ ਕੋਈ ਬੱਚਾ ਨਹੀਂ ਹੈਗਾ। ਤੇ ਵਾਹਿਗੁਰੂ ਗੜੀ ਸਾਰੇ ਜਣੇ ਅਰਦਾਸ ਕਰਿਓ ਕਿ ਮਹਾਰਾਜ ਹਨਾ ਉਹਨਾਂ ਦੀ ਝੋਲੀ ਭਰਨ ਤੇ ਉਹਨਾਂ ਨੂੰ ਵੀ ਵਾਹਿਗੁਰੂ ਖੁਸ਼ੀਆਂ ਦੇਣ, ਕਿਉਂਕਿ ਬੱਚਿਆਂ ਦੇ ਨਾਲ ਘਰ ਦੇ ਵਿੱਚ ਬੜੀ ਰੌਣਕ ਹੁੰਦੀ ਤੇ ਭਾਜੀ ਵੀ ਇਕੱਲੇ ਇਕੱਲੇ ਨੇ।
ਹੂੰ
ਤੇ ਇਹ ਵਾ ਕਿ ਘਰ ਵਿੱਚ ਹਨਾ ਛੋਟੇ ਬੱਚੇ ਹੋਣੇ ਚਾਹੀਦੇ ਨੇ।
ਹੂੰ
ਤੇ ਇਹ ਵਾ ਕਿ ਸਿਰਫ ਇੱਕ ਬੱਚਾ ਨਹੀਂ ਆਇਆ ਹੈਗਾ, ਜਿਹੜੇ ਵੱਡੀ ਦੀਦੀ ਉਹਨਾਂ ਦੀਆਂ ਦੋ ਬੇਟੀਆਂ ਹੀ ਨੇ ਤੇ ਉਹਨਾਂ ਦੀ ਇੱਕ ਬੇਟੀ ਨਹੀਂ, ਬਾਕੀ ਸਾਰੀਆਂ ਦੀਦੀਆਂ ਦੇ ਬੱਚੇ ਆਏ ਸੀ।
ਤੇ ਉਹਨੇ ਉੱਦਾਂ ਮੁੜ ਕੇ ਉਹ ਸਰਜੀਤ ਦੀਦੀ ਨਾਲ ਲੜੀ ਬੜੀ ਵੀ ਤੁਸੀਂ ਮੈਨੂੰ ਨਹੀਂ ਖੜਿਆ।
ਆਹੋ।
ਇਹ ਵਾ ਫਿਰ ਉਹਨੂੰ ਹੋਣ ਡਿਆ ਸੀ ਨਾ ਵੀ ਸਾਰੇ ਜਾਣੇ ਇਕੱਠੇ ਹੋਏ ਤੇ ਮੈਂ ਹੁਣ ਇਕੱਲੀ ਰਹਿ ਗਈ ਹਾਂ ਇੱਥੇ।
ਹੂੰ। ਤੇ ਆਉਣਾ ਤੇ ਭੂਆ ਹੋਣਾ ਨੇ ਵੀ ਸੀ, ਤੇ ਉਹਨਾਂ ਨੂੰ ਕੋਈ ਨਾ ਕੋਈ ਕੰਮ ਪੈ ਗਿਆ, ਤੇ ਜਿਹੜੇ ਵੱਡੇ ਭੂਆ ਜੀ ਸੀ ਉਹਨਾਂ ਕੋਲੋਂ ਹੋ ਕੇ ਆਏ ਹਾਂ ਰੱਖੜੀ ਤੋਂ ਪਹਿਲਾਂ ਕੋਈ ਚ ਹਾਂ ਪੰਜ ਚਾਰ ਦਿਨ ਪਹਿਲਾਂ ਹੋ ਕੇ ਆਏ, ਤੇ ਕਹਿੰਦੇ ਸੀ ਕੋਈ ਗੱਲ ਨਹੀਂ ਵੇਖਾਂਗੇ ਜੇ ਟਾਈਮ ਹੋਇਆ ਤੇ ਆਵਾਂਗੇ, ਉੱਦਾਂ ਪੱਕਾ ਨਹੀਂ।
ਤੇ ਹਾਂਜੀ, ਪੰਜ ਤਿੰਨ ਚਾਰ ਦਿਨ ਹੀ ਹੋਏ ਸੀ ਸਾਨੂੰ ਹੋ ਕੇ। ਹੂੰ
ਤੇ ਸਾਨੂੰ ਉਡੀਕ ਸੀ ਵੀ ਕੋਈ ਨਹੀਂ ਸ਼ਾਇਦ ਹਨਾ ਆਉਣਗੇ।
ਹਾਂਜੀ।
ਤੇ ਜਿਹੜੇ ਨਿੱਕੀ ਭੂਆ ਸਾਡੇ ਆ ਉਹ ਆਂਦੇ ਸੀ ਵੀ ਆਵਾਂਗੇ, ਤੇ ਉਹਨਾਂ ਨੂੰ ਕੋਈ ਕੰਮ ਪੈ ਗਿਆ ਉੱਦਣ ਤੇ ਉਹਨਾਂ ਕੋਲ ਵੀ ਨਹੀਂ ਆਇਆ ਗਿਆ। ਇਹੀ ਹੈ ਨਾ ਉਹਨਾਂ ਕੋਲ ਫਿਰ ਹੋ ਆਏ ਹਾਂ ਉੱਦਾਂ ਜਾ ਕੇ।
ਹੂੰ ਉਹਨਾਂ ਦੇ ਜਿਹੜੇ ਅਸੀਂ ਗਿਫਟ ਲਿਆਂਦੇ ਉਹ ਅਸੀਂ ਉਹਨਾਂ ਨੂੰ ਦੇ ਆਏ ਹਾਂ।
ਹੂੰ।
ਤੇ ਹੋ ਸਕਦਾ ਵਾ ਕਿ ਤੁਹਾਨੂੰ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਮਿਲ ਗਏ ਹੋਣਗੇ। ਤੇ ਬਾਕੀ ਇਹ ਵਾ ਕਿ ਸਾਡੇ ਨਾਲ ਨਿਊ ਨਿਊ ਮੈਂਬਰ ਜਿਹੜੇ ਨੇ ਉਹ ਜੁੜਦੇ ਰਹਿੰਦੇ ਨੇ, ਤੇ ਉਹਦੇ ਵਿੱਚ ਤੁਸੀਂ ਸਾਨੂੰ ਪੁੱਛਦੇ ਹੋ ਕਿ ਤੁਹਾਡੀ ਫੈਮਿਲੀ 'ਚ ਹੋਰ ਕੌਣ ਕੌਣ ਆ। ਵੈਸੇ ਤਾਂ ਅਸੀਂ ਕਾਫੀ ਵਾਰ ਦੱਸਿਆ ਵਾ ਕਿ ਸਾਡੀ ਫੈਮਿਲੀ ਵਿੱਚ ਪਿੰਦਰ, ਮੈਂ ਤੇ ਸਾਡਾ ਇੱਕ ਬੇਟਾ ਵਾ ਅਗਮਦੀਪ ਸਿੰਘ, ਤੇ ਇਹਨਾਂ ਦੇ ਮੰਮਾ ਪਾਪਾ ਦੀ ਹੋ ਗਈ ਹੈ ਡੈਥ। ਇਹਨਾਂ ਦੇ ਪਾਪਾ ਦੀ ਡੈਥ ਤੇ ਸਾਡੀ ਮੈਰਿਜ ਤੋਂ ਪਹਿਲਾਂ ਦੀ ਹੋਈ ਸੀ, ਤੇ ਮੰਮਾ ਦੀ ਹੁਣ ਥੋੜ੍ਹਾ ਟਾਈਮ ਹੋਇਆ ਵਾ, ਦੋ ਕੁ ਸਾਲ ਹਨਾ, ਦੋ ਦੋ ਢਾਈ ਸਾਲ ਹੋ ਗਏ ਨੇ ਹੁਣ ਹੋਈ ਉਹਨਾਂ ਦੀ ਡੈਥ।
ਹਾਂ ਦੋ ਕੁ ਸਾਲ ਹੋ ਗਏ।
ਤੇ ਬਾਕੀ ਇਹ ਵਾ ਕਿ ਤੁਹਾਨੂੰ ਪਤਾ ਹੀ ਆ ਵਾਹਿਗੁਰੂ ਅੱਗੇ ਕਿਸੇ ਦਾ ਜ਼ੋਰ ਨਹੀਂ ਹੁੰਦਾ, ਜਿੱਥੇ ਕਿ ਮਾਲਕ ਰ- ਹਾਂ।
ਆਹੋ, ਜੋ ਪਰਮਾਤਮਾ ਨੇ ਹਨਾ ਲਿਖਿਆ ਹੁੰਦਾ ਹੋਣਾ ਤੇ ਉਹੀ ਹੁੰਦਾ ਏ।
ਹੂੰ ਬਾਕੀ
ਤੇ ਜੇ ਬੰਦੇ ਦੇ ਹੱਥ ਵੱਸ ਹੋਵੇ ਤੇ ਬੰਦਾ ਤੇ ਕੁਝ ਹੋਣ ਹੀ ਨਾ ਦਵੇ।
ਬਾਕੀ ਕਿ ਉਹਨਾਂ ਦੀ ਕਮੀ ਸਾਨੂੰ ਵੀ ਸੱਚੀ ਬਹੁਤ ਮਹਿਸੂਸ ਹੁੰਦੀ ਏ।
ਹੂੰ।
ਮਾਂ ਪਿਓ ਹਰ ਇੱਕ ਦੇ ਹੋਣੇ ਚਾਹੀਦੇ ਨੇ, ਉਹਨਾਂ ਦੇ ਸਿਰ 'ਤੇ ਨਾ ਬੰਦਾ ਜਿਹੜਾ ਉੱਡਿਆ ਫਿਰਦਾ ਵਾ, ਨਹੀਂ ਤੇ ਉਹਨਾਂ ਦੀਆਂ ਜਿੰਨੇ ਵੀ ਜ਼ਿੰਮੇਵਾਰੀਆਂ ਹੁੰਦੀਆਂ ਨਾ ਸਾਰੀਆਂ ਸਾਡੇ ਸਿਰ 'ਤੇ ਪੈ ਜਾਂਦੀਆਂ ਤੇ ਟੈਨਸ਼ਨਾਂ ਵਾਧੂ ਦੀਆਂ ਹੁੰਦੀਆਂ ਨੇ।
ਹੂੰ। ਇਹ ਆ ਵੀ ਮਾਂ ਪਿਓ ਹੋਣ ਤੇ ਨਿਆਣਿਆਂ ਨੂੰ ਕੋਈ ਫਿਕਰ ਨਹੀਂ ਹੁੰਦੀ, ਕੋਈ ਜਾਣ ਦੀ ਨਹੀਂ ਆਉਣ ਦੀ ਨਹੀਂ, ਕੋਈ ਲੈਣ ਦੀ ਦੇਣ ਦੀ।
ਹਾਂਜੀ। ਹੂੰ
ਤੇ ਹੁਣ ਫਿਰ ਜਿੱਦਾਂ ਹਨਾ ਸਾਰਾ ਕੁਝ ਮੈਨੇਜ ਕਰਨਾ ਵੀ ਪੈਂਦਾ, ਜਿੱਦਾਂ ਜਿੱਦਾਂ ਹਨਾ ਵੇਖ ਕੇ ਸਮੇਂ ਦੇ ਹਿਸਾਬ ਦੇ ਨਾਲ ਚੱਲਣਾ ਪੈਂਦਾ।
ਹਾਂ, ਜਿੱਦਾਂ ਮੰਨ ਲਓ ਕਿ ਹੁਣ ਹਾਂ, ਤੇ ਜਿੱਦਾਂ ਮੰਨ ਲਓ ਸਾਡੇ ਮੰਮੀ ਹੁੰਦੇ ਸੀ, ਉਹ ਭਾਵੇਂ ਮੰਜੇ 'ਤੇ ਵੀ ਹੁੰਦੇ ਸੀ ਨਾ, ਤਾਂ ਸਾਨੂੰ ਤਾਂ ਵੀ ਬੜਾ ਆਸਰਾ ਹੁੰਦਾ ਸੀ ਵੀ ਹਾਂ ਅਸੀਂ ਜਦੋਂ ਕਿਤੇ ਜਾਣਾ ਦਰਵਾਜ਼ੇ ਖੁੱਲ੍ਹੇ ਹੋਣੇ, ਜਦੋਂ ਆਉਣਾ ਆਉਂਦਿਆਂ ਨੂੰ ਦਰਵਾਜ਼ੇ ਖੁੱਲ੍ਹੇ ਹੋਣੇ, ਤੇ ਬੜਾ ਹਨਾ ਹੁੰਦਾ ਵਾ।
ਹੂੰ।
ਵੱਡੇ ਜਿਹੜੇ ਘਰ ਦੇ ਹੁੰਦੇ ਨਾ ਜੀ, ਉਹ ਇੱਕ ਜਿੰਦਰੇ ਦਾ ਕੰਮ ਕਰਦੇ ਨੇ।
ਹੂੰ।
ਤੇ
ਚਲੋ ਫਿਰ ਕੀ ਕਰ ਲੈਣਾ। ਤੇ ਬਾਕੀ ਚਲੋ ਵੀਡੀਓ ਜਿਹੜੀਆਂ ਨੇ ਹੁਣ ਕੰਟੀਨਿਊ ਗਾਂਹ ਆਉਣਗੀਆਂ, ਤੇ ਇਹ ਆ ਵੀ ਆਂਟੀ ਆ ਜਾਂਦੇ ਫਿਰ ਆਪਾਂ ਹਨਾ ਵੀਡੀਓ ਸਟਾਰਟ ਕਰਾਂਗੇ।
ਹਾਂਜੀ। ਹੂੰ ਹਾਂਜੀ, ਸਟਾਰਟ ਕਰਾਂਗੇ। ਬਾਕੀ ਇਹ ਕਿ ਇਹ ਵੀ ਹੁੰਦਾ ਵਾ, ਇੱਕ ਇੱਕ ਮਿੰਟ ਇਹ ਵੀ ਹੁੰਦਾ ਬਾਰ ਬਾਰ ਕਿ ਤੁਸੀਂ ਇੰਨਾ ਘਰ ਨਹੀਂ ਜਾਂਦੇ, ਤੁਸੀਂ ਉਹਨਾਂ ਘਰ ਨਹੀਂ ਜਾਂਦੇ।
ਉੱਦਾਂ ਆਪਾਂ
ਬਾਕੀ ਤੁਸੀਂ ਵੀ ਸਾਰੇ ਜਣੇ ਸਿਆਣੇ ਹੋ, ਤੁਹਾਨੂੰ ਪਤਾ ਵਾ ਅੱਜ ਕੱਲ੍ਹ ਸਮਾਂ ਹੀ ਇੱਦਾਂ ਦਾ ਵਾ, ਕੋਈ ਵੀ ਕਿਸੇ ਦੇ ਘਰ ਨਹੀਂ ਜਾ ਕੇ ਖੁਸ਼ ਹੈਗਾ। ਤੇ ਮੰਨ ਲਓ ਜੇ ਕੋਈ ਜਾਂਦਾ ਵੀ ਹੈ ਨਾ ਤੇ ਅਗਲਾ ਵੀ ਨਹੀਂ ਇੰਨਾ ਖੁਸ਼ ਹੁੰਦਾ। ਉਹ ਪਹਿਲੀਆਂ ਗੱਲਾਂ ਹੋਰ ਹੁੰਦੀਆਂ ਸੀ, ਸਾਰੇ ਜਣੇ ਇਕੱਠੇ ਰਲ ਮਿਲ ਕੇ ਬੈਠ ਕੇ ਗੱਲਾਂ ਬਾਤਾਂ ਕਰਦੇ ਸੀ, ਤੇ ਹੁਣ ਦਾ ਜਿਹੜਾ ਸਮਾਂ ਵਾ ਇਹ ਹੋਰ ਵਾ, ਆਪਣੇ ਆਪਣੇ ਘਰ ਵਿੱਚ ਹੀ ਸਾਰੇ ਰੁੱਝੇ ਰਹਿੰਦੇ ਨੇ, ਇਕੱਲੇ ਇਕੱਲੇ ਜਾਣੇ ਆ।
ਹੂੰ।
ਮੇਨ ਗੱਲ ਆ ਵਾ, ਇਕੱਲੇ ਇਕੱਲੇ ਹੈਗੇ ਨੇ, ਸਾਰਾ ਦਿਨ ਕੰਮ ਹੀ ਨਹੀਂ ਮੁੱਕਦੇ ਹੈਗੇ, ਆਪਣਾ ਘਰ ਦਾ ਕੰਮ ਕਰੀਦਾ ਵਾ, ਬੱਚਿਆਂ ਦੇ ਮਗਰ ਭੱਜੀ ਦੌੜੀਦਾ ਵਾ, ਉਹਨਾਂ ਦੇ ਸਕੂਲ ਦੇ ਕੰਮ, ਤੇ ਉਹਨਾਂ ਚਿਰ ਨੂੰ ਫੇਰ ਸ਼ਾਮਾਂ ਪੈ ਜਾਂਦੀਆਂ ਵਾ, ਤੇ <laughs> ਤੇ ਇਦਾਂ ਹੀ ਆ ਕਿ ਸਾਰਾ ਟਾਈਮ ਲੰਘ ਜਾਂਦਾ ਵਾ।
ਹੂੰ। ਉਹ ਵੀ ਆਉਣ ਵਾਲਾ ਹੋਣਾ। ਤੇ ਬਾਕੀ ਸਵਾਲ ਤੇ ਹੋਰ ਵੀ ਹੈਗੇ ਨੇ, ਤੇ।
ਬਾਰਾਂ ਵੱਜ ਗਏ ਨੇ ਤੇ ਆਪਣਾ ਆਗਮ ਵੀ ਆਉਣ ਵਾਲਾ ਹੋਣਾ ਮੇਰੇ ਹਿਸਾਬ ਨਾਲ, ਬੱਸ ਆ ਗਈ ਹੈ।
ਹੂੰ ਹਾਂਜੀ।
ਤੇ ਚਲੋ ਠੀਕ ਹੈ ਜੀ, ਮਿਲਦੇ ਹਾਂ ਫਿਰ ਨੈਕਸਟ ਵਲੌਗ ਦੇ ਵਿੱਚ। ਤੇ ਜੇ ਕਿਸੇ ਦਾ ਨਾ ਕੋਈ ਸਵਾਲ ਜਵਾਬ ਹੋਰ ਹੋਵੇ ਤੇ ਤੁਸੀਂ ਥੱਲੇ ਕਮੈਂਟ ਕਰ ਸਕਦੇ ਹੋ।
ਤੇ ਬਾਕੀ ਇਹ ਕਿ ਇੱਕੋ ਕਮੈਂਟ ਨੂੰ ਬਾਰ-ਬਾਰ ਨਾ ਕਰਿਆ ਕਰੋ, ਹਨਾ?
ਹੂੰ
ਅਸੀਂ ਬੜੀ ਵਾਰੀ ਜਵਾਬ ਦੇ ਚੁੱਕੇ, ਪਰ ਫਿਰ ਤੁਸੀਂ ਜਦੋਂ ਬਾਰ-ਬਾਰ ਕਮੈਂਟ ਕਰਦੇ ਹੋ ਨਾ, ਫਿਰ ਏਦਾਂ ਚੰਗਾ ਜਿਹਾ ਨਹੀਂ ਲੱਗਦਾ ਹੈਗਾ।
ਉਹਦਾ ਕੋਈ ਫਾਇਦਾ ਵੀ ਹੈ ਨੀਗਾ ਇੰਨੇ ਵਾਰੀ ਕੀਤੇ ਦਾ, ਜਦੋਂ ਪਤਾ ਵੀ ਹਾਂ ਜਵਾਬ ਦੇਤਾ ਏ ਤੇ ਫਿਰ ਇੱਕੋ ਚੀਜ਼ ਵਾਰ-ਵਾਰ ਪੁੱਛੀ ਜਾਣਾ ਤੇ ਉਹਦਾ ਕੋਈ ਉਹੋ ਜਿਹਾ ਮਜ਼ਾ ਜਿਹਾ ਨਹੀਂ ਆਉਂਦਾ ਹੈਗਾ।
ਹਾਂਜੀ ਹਾਂਜੀ। ਹੂੰ ਹੂੰ
ਤੇ ਬਾਕੀ ਤੁਸੀਂ ਵਧੀਆ ਵਧੀਆ ਕਮੈਂਟ ਕਰਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ।
ਹੂੰ
ਤੇ ਦੂਜੇ ਚੈਨਲ ਤੇ ਜਿਹੜੀ ਆਪਣੀ ਚੱਲਣ ਡਈ ਏ ਉਡੀਕ ਵੀਡੀਓ, ਉਹਨੂੰ ਵੱਧ ਤੋਂ ਵੱਧ ਪਿਆਰ ਦਿਓ ਤੇ ਤਾਂ ਕਿ ਜੋ ਅਸੀਂ ਵੀ ਵਧੀਆ ਵਧੀਆ ਹਨਾ ਤੁਹਾਡੇ ਲਈ ਸਟੋਰੀਆਂ ਲੈ ਕੇ ਆਉਂਦੇ ਰਹੀਏ।
ਹਾਂਜੀ
ਜੇ ਤੁਸੀਂ ਸਪੋਰਟ ਕਰੋਗੇ ਤੇ ਫੇਰ ਹੀ ਹਨਾ ਬੰਦੇ ਦਾ।
ਹਾਂਜੀ, ਮਜ਼ਾ ਵੀ ਆਉਂਦਾ ਕੰਮ ਕਰਨ ਦਾ।
ਹਾਂ, ਇੱਕ ਕੰਮ ਹੋਰ ਕਰਿਓ, ਤੇ ਸਬਸਕ੍ਰਾਈਬਰ ਕਿੰਨੇ ਹੋ ਗਏ ਨੇ ਆਪਣੇ? ਅੱਸੀ ਹਜ਼ਾਰ ਤੋਂ ਟੱਪ ਗਏ ਨੇ ਤੇ ਬੜੇ ਚਿਰਾਂ ਦੀ ਮਿਹਨਤ ਕਰਨ ਦੇ ਆ, ਢਾਈ ਤਿੰਨ ਸਾਲ ਹੋ ਚਲੇ ਨੇ।
ਹਾਂਜੀ।
ਤੇ ਇਹ ਆ ਵੀ ਕੋਸ਼ਿਸ਼ ਕਿ ਆਹ ਵਾਲੇ ਸਾਲ ਦੇ ਵਿੱਚ ਇੱਕ ਲੱਖ ਸਬਸਕ੍ਰਾਈਬਰ ਜਿਹੜੇ ਨੇ ਪੂਰੇ ਹੋ ਜਾਣ। ਤੇ ਜੇ ਤੁਸੀਂ ਚਾਹੋ ਤੇ ਇੱਕ ਮਹੀਨੇ 'ਚ ਹੀ ਹੋ ਸਕਦੇ ਨੇ।
ਤੇ ਇਹ ਸਾਰਾ ਹਾਂ, ਇਹ ਸਭ ਕੁਝ ਤੁਹਾਡੇ ਸਾਥ ਦੇ ਨਾਲ ਹੀ ਹੋਣਾ ਵਾ।
ਹਾਂ, ਹੁਣ ਜਿੰਨੇ ਵੀ ਜਾਣੇ ਵੀਡੀਓ ਵੇਖੋਗੇ ਨਾ, ਸਾਰੇ ਜਾਣੇ ਸਬਸਕ੍ਰਾਈਬ ਕਰਿਓ ਚੈਨਲ ਨੂੰ।
ਹਾਂਜੀ, ਤੇ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ।
ਤੇ ਹੂੰ ਠੀਕ ਆ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਚਲੋ ਜੀ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ।